ਲਓ ਜੀ, ਦੇਖੋ ਕਿਵੇਂ ਧੁੱਪ ਸੇਕ ਰਹੇ ਨੇ ਬਨੇਰੇ ਦੇ ਉੱਪਰ ਬੈਠ ਕੇ। ਧੁੱਪ ਸੇਕ ਰਹੇ ਨੇ। ਆਪਾਂ ਨੇ ਸਫਾਈਆਂ ਕਰਤੀਆਂ ਨੇ ਸਾਰੀਆਂ, ਹੋ ਗਈਆਂ ਆਪਣੇ। ਦੂਜਾ ਮੋਰ ਵੀ ਆਇਆ ਸੀਗਾ ਹੁਣ, ਇੱਥੇ ਵਿਹੜੇ ਦੇ ਵਿੱਚ ਸੀ ਫਿਰਦਾ, ਪਤਾ ਨਹੀਂ ਕਿੱਥੇ ਚਲੇ ਗਿਆ। ਆ ਬਹਿ ਗਿਆ ਉਹ, ਆ ਦੇਖੋ, ਆ ਬਹਿ ਗਿਆ ਆਪਣੇ ਵਾਲਾ ਮੋਰ ਜਿਹੜਾ ਪਹਿਲਾਂ ਉਰੇ ਵਿਹੜੇ ਦੇ ਵਿੱਚ ਸੀ। ਉਹ ਬੈਠੇ ਆ।
ਲਓ ਜੀ, ਆਪਾਂ ਨੇ ਅੱਜ ਬਣਾਉਣੀ ਆ ਹਾਲਿਓ ਮੇਥੇ ਤੇ ਪਾਲਕ ਦੀ ਭੁਰਜੀ ਆਲੂ ਪਾ ਕੇ। ਤੇ ਆਹ ਹੁੰਦੀ ਹੈ ਜੀ ਹਾਲਿਓ, ਆਹ ਹਾਲਿਓ ਆ, ਹਾਲਿਓ ਆ ਮੇਥੇ ਆ ਤੇ ਪਾਲਕ, ਪਾਲਕ ਤਾਂ ਤੁਹਾਨੂੰ ਪਤਾ ਹੀ ਆ। ਤੇ ਆਹ ਹਾਲਿਓ ਹੁੰਦੀ ਹੈ ਜੀ, ਆਹ ਹਾਲਿਓ ਆ। ਤੇ ਇਹ ਸਿਹਤ ਲਈ ਠੀਕ ਰਹਿੰਦੀ ਆ, ਕਿਉਂਕਿ ਜਿਵੇਂ ਗੋਡੇ ਵਗੈਰਾ ਦੁਖਦੇ ਆ ਤਾਂ ਹਾਲਿਓ ਜ਼ਰੂਰ ਖਾਣੀ ਚਾਹੀਦੀ ਆ। ਜਿਨ੍ਹਾਂ ਦੇ ਵੀ ਗੋਡੇ ਦੁਖਦੇ ਆ, ਗੋਡੇ ਜਾਂ ਦਰਦਾਂ ਹੁੰਦੀਆਂ ਨੇ ਸਰੀਰ ਦੇ ਵਿੱਚ, ਤਾਂ ਮੌਸਮ ਦੇ ਵਿੱਚ ਆਪਾਂ ਨੂੰ ਹਾਲਿਓ ਦੀ ਭੁਰਜੀ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਹੈ। ਮੇਥੇ ਪਾ ਲਓ, ਪਾਲਕ ਪਾ ਲਓ, ਯਾਨੀ ਹਾਲਿਓ ਜ਼ਰੂਰ ਪਾਓ ਵਿੱਚ, ਫਿਰ ਆਪਣੇ ਸਰੀਰ ਵਧੀਆ ਰਹਿੰਦਾ ਇਹਦੇ ਨਾਲ। ਅਤੇ ਦਰਦਾਂ ਵਗੈਰਾ ਜਿਵੇਂ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਨੇ, ਉਹ ਨਹੀਂ ਦੁਖਦੇ ਹੈਗੇ। ਅਤੇ ਇੱਧਰ ਆਪਾਂ ਕੱਟ ਰਹੇ ਹਾਂ ਜੀ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਪਿਆਜ਼ ਕੱਟ ਲਿਆ, ਅਦਰਕ ਅਤੇ ਲਸਣ ਅਤੇ ਟਮਾਟਰ। ਅਤੇ ਇੱਧਰ ਆਪਾਂ ਨੇ ਧਰ ਲਿਆ ਜੀ ਕੜਾਹੀ ਦੇ ਵਿੱਚ ਤੇਲ। ਆਪਾਂ ਹੁਣ ਲਗਾਉਂਦੇ ਹਾਂ ਜੀ ਤੜਕਾ। ਲਓ ਜੀ, ਇੱਧਰ ਜੀਰਾ ਅਤੇ ਪੀਸਿਆ ਧਨੀਆ ਆਪਾਂ ਨੇ ਪਾ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਿਆਜ਼। ਥੋੜ੍ਹੇ ਜਿਹੇ ਗੋਲਡਨ ਬਰਾਊਨ ਹੋ ਜਾਣ ਦੇਵੇ, ਫਿਰ ਆਪਾਂ ਪਿਆਜ਼ ਪਾ ਦੇਣਾ ਹੁੰਦਾ ਇਹਦੇ ਵਿੱਚ, ਲਸਣ ਅਤੇ ਪਿਆਜ਼। ਲਓ ਜੀ, ਲਸਣ ਪਾਤਾ।
ਲਓ ਜੀ, ਹੁਣ ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਭੁੰਨਦੇ ਰਵਾਂਗੇ, ਜਿੰਨਾ ਚਿਰ ਗੋਲਡ ਬਰਾਊਨ ਨਹੀਂ ਹੋ ਜਾਂਦਾ। ਜਿਹੜੀ ਇਹ ਭੁਰਜੀ ਹੈ ਨਾ, ਇਹ ਆਪਾਂ ਨੂੰ ਮਤਲਬ ਹਾਲਿਓਂ ਦੀ, ਇਹ ਆਪਣੇ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਅਤੇ ਆਪਾਂ ਨੂੰ ਨਾ ਸਿਆਲ ਦੇ ਵਿੱਚ ਹਰੀਆਂ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ ਇੱਦਾਂ ਦੀਆਂ, ਅਤੇ ਭੁਰਜੀ ਬਣਾ ਕੇ ਖਾਣੀ ਚਾਹੀਦੀ ਆ, ਕਿਉਂਕਿ ਸਿਆਲ ਦੇ ਵਿੱਚ ਹੀ ਮਤਲਬ ਜ਼ਿਆਦਾ ਹੁੰਦੀਆਂ ਨੇ ਹਰੀਆਂ ਸਬਜ਼ੀਆਂ, ਅਤੇ ਨਾਲੇ ਆਪਣੇ ਸਰੀਰ ਨੂੰ ਤਾਕਤ ਦਿੰਦੀਆਂ ਨੇ, ਅਤੇ ਆਪਣੇ ਸਰੀਰ ਵਿੱਚ ਜੋ ਵੀ ਕਮੀ ਹੁੰਦੀ ਆ ਉਹ ਆਪਣੀ ਪੂਰੀ ਹੋ ਜਾਂਦੀ ਹੈ। ਇਸ ਕਰਕੇ ਜਿਵੇਂ ਗੋਡੇ ਦੁਖਦੇ ਆ, ਗਿੱਟੇ ਦੁਖਦੇ ਆ, ਸਰੀਰ ਦੇ ਵਿੱਚ ਦਰਦਾਂ ਨੇ, ਤਾਂ ਇਹ ਹਾਲਿਓ ਮੇਥਿਆਂ ਦੀ ਇਹਨਾਂ ਦੀ ਭੁਰਜੀਆਂ ਬਣਾ ਕੇ ਆਪਾਂ ਨੂੰ ਜ਼ਰੂਰ ਸਿਆਲ ਦੇ ਵਿੱਚ ਖਾਣੀਆਂ ਚਾਹੀਦੀਆਂ ਨੇ। ਚਲੋ ਜੀ, ਆਪਾਂ ਹੁਣ ਤੜਕਾ ਆਪਣਾ ਭੁੱਜ ਰਿਹਾ ਅਤੇ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ। ਲਓ ਜੀ, ਆਪਾਂ ਨੇ ਆਲੂ ਵੀ ਕੱਟੇ ਹੋਏ ਸੀ। ਆਲੂ ਨਾ ਆਪਾਂ ਹੁਣ ਇਹਦੇ ਨਾਲ ਹੀ ਪਾ ਦੇਣੇ ਆ, ਕਿਉਂਕਿ ਆਲੂ ਨਾ ਕ੍ਰਿਸਪੀ ਜਿਹੇ ਵਧੀਆ ਲੱਗਦੇ ਆ ਭੁਰਜੀ ਦੇ ਵਿੱਚ। ਆਪਾਂ ਪਿਆਜ਼ ਦੇ ਨਾਲ ਹੀ, ਤੁਸੀਂ ਇੱਦਾਂ ਬਣਾ ਕੇ ਦੇਖਿਓ, ਪਿਆਜ਼ ਦੇ ਨਾਲ ਹੀ ਨਾ ਆਲੂ ਪਾ ਦਿਓ। ਆਹ ਦੇਖੋ ਜੀ, ਆਪਾਂ ਨਾ ਪਿਆਜ਼ ਦੇ ਨਾਲ ਹੀ ਆਲੂ ਪਾਤੇ ਆ, ਤੇ ਕ੍ਰਿਸਪੀ ਜਿਹੇ ਆਲੂ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਹੁਣ ਦੇਖਦੇ ਹਾਂ ਕਿਵੇਂ ਦੇ ਬਣਦੇ ਆ। ਮੈਂ ਤਾਂ ਇੱਦਾਂ ਹੀ ਬਣਾਉਣੀ ਹੁੰਦੀ ਆ ਭੁਰਜੀ ਦੇ ਵਿੱਚ ਨਾ, ਪਿਆਜ਼ ਦੇ ਨਾਲ ਹੀ ਆਲੂ ਭੁੰਨ ਲਵੇ। ਥੋੜ੍ਹੇ ਥੋੜ੍ਹੇ ਗੋਲਡ ਬਰਾਊਨ ਹੋ ਜਾਂਦੇ ਆ, ਫਿਰ ਬੜੇ ਵਧੀਆ ਲੱਗਦੇ ਆ, ਨਾਲੇ ਕ੍ਰਿਸਪੀ ਜਿਹੇ ਵਧੀਆ ਲੱਗਦੇ ਆਲੂ ਵਿੱਚ ਭੁਰਜੀ ਦੇ। ਲਓ ਜੀ, ਦੇਖੋ ਪਿਆਜ਼ ਵੀ ਆਪਣਾ ਭੁੱਜ ਗਿਆ ਤੇ ਆਲੂ ਵੀ ਆਪਣੇ ਹੋ ਗਏ ਆ।
ਆਹ ਦੇਖੋ, ਇੱਦਾਂ ਦੱਬੇ ਤੋਂ ਨਾ ਥੋੜ੍ਹੇ ਥੋੜ੍ਹੇ ਟੁੱਟਣ ਲੱਗ ਗਏ ਆ। ਤੇ ਹੁਣ ਆਪਾਂ ਪਹਿਲਾਂ ਇਹਦੇ ਵਿੱਚ ਨਾ ਹਲਦੀ, ਲੂਣ, ਮਿਰਚ ਪਾਵਾਂਗੇ, ਕਿਉਂਕਿ ਫਿਰ ਉਹ ਭੁੱਜ ਜਾਂਦੀ ਆ ਹਲਦੀ ਤੇ ਆਪਣਾ ਲੂਣ ਮਿਰਚ। ਮੈਂ ਟਮਾਟਰ ਬਾਅਦ 'ਚ ਹੀ ਪਾਉਂਦੀ ਹੁੰਦੀ ਆ, ਬਾਕੀ ਆਪਣਾ ਆਪਣਾ ਟੇਸਟ ਹੈ ਨਾ। ਕਿਉਂਕਿ ਕਲਰ ਜਿਹਾ ਬਹੁਤ ਵਧੀਆ ਆ ਜਾਂਦਾ ਜਦੋਂ ਆਪਾਂ ਇੱਦਾਂ ਪਹਿਲਾਂ ਹੀ ਪਾ ਦਿੰਦੇ ਹਾਂ। ਨਾਲੇ ਤਾਂ ਜੇ ਮਾੜਾ ਮੋਟਾ ਥੱਲੇ ਲੱਗਿਆ ਰਹਿੰਦਾ ਹੁੰਦਾ, ਫਿਰ ਟਮਾਟਰਾਂ ਨਾਲ ਉਹ ਵੀ ਲਹਿ ਜਾਂਦਾ। ਅਤੇ ਬਾਕੀ ਟਮਾਟਰ ਵੈਸੇ ਤਾਂ ਮੈਂ ਹੁਣ ਵੀਡੀਓ ਦੇ ਚੱਕਰ ਵਿੱਚ ਨਾ ਉੱਦਾਂ ਹੀ ਪਾ ਦਿੰਦੀ ਹਾਂ ਕੱਟ ਕੇ। ਵੈਸੇ ਪਹਿਲਾਂ ਮੈਂ ਕਦੇ ਵੀ ਹਮੇਸ਼ਾ ਮੈਂ ਪੀਸ ਕੇ ਹੀ ਟਮਾਟਰ ਪਾਉਂਦੀ ਹੁੰਦੀ ਹਾਂ, ਪਰ ਹੁਣ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਅਤੇ ਮੈਂ ਇਹਨਾਂ ਨੂੰ ਮਤਲਬ ਕੱਟ ਕੇ ਹੀ ਪਾਉਂਦੀ ਹਾਂ। ਲਓ ਜੀ, ਉਹ ਇੱਕ ਸਾਬਤਾ ਹੀ। ਦੇਖੋ ਜੀ ਕਿੰਨਾ ਵਧੀਆ ਕਲਰ ਆ। ਆਲੂ ਵੀ ਥੋੜ੍ਹੇ ਨਰਮ ਹੋ ਗਏ ਆ। ਆ ਦੇਖੋ, ਇੱਦਾਂ ਟੁੱਟ ਰਹੇ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਉਹ ਮਟੀਰੀਅਲ ਪਾਉਂਦੇ ਆ ਹਾਲਿਓ ਮੇਥੀ ਤੇ ਪਾਲਕ ਦਾ। ਬਣੇ ਰਹੋ ਜੀ ਨਾਲ ਵੀਡੀਓ ਦੇ ਤੁਸੀਂ। ਤੇ ਇਹਦੇ ਵਿੱਚ ਮੈਂ ਦੇਗੀ ਮਿਰਚ ਵੀ ਪਾਉਣੀ ਆ ਤੇ ਮਸਾਲਾ ਵੀ ਪਾਉਂਗੀ ਥੋੜ੍ਹਾ ਜਿਹਾ, ਗਰਮ ਮਸਾਲਾ, ਜੋ ਕਿ ਆਪਾਂ ਘਰੇ ਹੀ ਪੀਸਦੇ ਆ, ਬਾਜ਼ਾਰ ਦਾ ਨਹੀਂ ਉੱਦਾਂ ਲੈ ਕੇ ਆਉਂਦੇ ਹੈਗੇ, ਘਰ ਦਾ ਹੀ ਹੁੰਦਾ ਆਪਣੇ। ਤੇ ਮੈਂ ਥੋੜ੍ਹੀ ਜਿਹੀ ਦੇਗੀ ਮਿਰਚ ਵੀ ਪਾਉਣੀ ਹੁੰਦੀ ਆ ਇਹਦੇ ਵਿੱਚ। ਹੁਣ ਦੇਗੀ ਮਿਰਚ ਅੱਜ ਖਤਮ ਹੋਈ ਹੋਈ ਆ, ਹੈ ਨਹੀਂ ਜੀ। ਲਓ ਜੀ, ਸਾਰੇ ਮੇਥੇ ਆਪਣੇ ਇਹਦੇ ਵਿੱਚ ਪੈ ਗਏ ਨੇ। ਆਪਾਂ ਸਾਰੇ ਮੇਥੇ ਪਾ ਦੇ ਆ ਹੁਣ। ਹੁਣ ਇਹਨੂੰ ਥੋੜ੍ਹਾ ਟਾਈਮ ਲੱਗੂਗਾ, ਬਹੁਤ ਛੇਤੀ ਬਣ ਜਾਂਦੀ ਹੈ ਵੈਸੇ ਤਾਂ ਇਹ, ਇੰਨਾ ਟਾਈਮ ਨਹੀਂ ਲੈਂਦੀ ਹੈਗੀ। ਬਸ ਹੁਣ ਅਦਰਕ ਰਹਿ ਗਿਆ, ਐਂਡ ਦੇ ਵਿੱਚ ਆਪਾਂ ਇਹਦੇ ਵਿੱਚ ਅਦਰਕ ਪਾ ਦਾਂਗੇ।
ਲਓ ਜੀ, ਦੇਖੋ ਆਪਣੀ ਭੁਰਜੀ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚ ਥੋੜ੍ਹਾ ਪਾਣੀ ਹੈਗਾ, ਮਤਲਬ ਐਨ ਪਾਣੀ ਨੂੰ ਸੁਕਾ ਲੈਣਾ ਚਾਹੀਦਾ। ਲਓ ਜੀ, ਦੇਖੋ ਆਪਣੀ ਭੁਰਜੀ ਬਣ ਰਹੀ ਆ। ਤੇ ਇਹਦੇ ਵਿੱਚ ਇਹ ਨਾ ਪਾਣੀ ਛੱਡ ਦਿੰਦੀ ਹੁੰਦੀ ਜਿਹੜੀ ਪਾਲਕ ਹੁੰਦੀ ਆ, ਇਹਦੇ ਵਿੱਚ ਪਾਣੀ ਆ, ਮਤਲਬ ਹੌਲੀ ਹੌਲੀ ਇਹਨੇ ਸੁੱਕ ਜਾਣਾ, ਮਤਲਬ ਬਿਲਕੁਲ ਸੁਕਾ ਲੈਣਾ ਪਾਣੀ ਇਹਦਾ। ਹਜੇ ਤਾਂ ਸਿਰੜ ਸਿਰੜ ਜਿਹਾ ਕਰ ਰਿਹਾ ਪਾਣੀ ਵਿੱਚ। ਬੜੀ ਸੋਹਣੀ ਖੁਸ਼ਬੂ ਆ ਰਹੀ ਆ, ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਨਾਲੇ ਸਿੰਪਲ ਘਰ ਦੀਆਂ ਚੀਜ਼ਾਂ, ਸਾਰਾ ਕੁਛ ਘਰ ਦੇ ਆਲੂ, ਘਰ ਦੇ ਮੇਥੇ, ਘਰ ਦੀ ਹਾਲਿਓ, ਸਾਰਾ ਕੁਛ ਘਰ ਦਾ, ਲੂਣ ਮਿਰਚ, ਹਰ ਚੀਜ਼ ਘਰ ਦੀ। ਇੱਦਾਂ ਬਣਾ ਕੇ ਖਾਇਆ ਕਰੋ ਜੀ। ਵੈਸੇ ਤਾਂ ਸਿਆਲਾਂ ਦੇ ਵਿੱਚ ਆਪਾਂ ਨੇ ਸਾਰੇ ਹੀ ਖਾਂਦੇ ਨੇ ਅਤੇ ਵਧੀਆ ਰਹਿੰਦੀ ਹੈ ਆਪਣੀ ਸਿਹਤ ਲਈ, ਨਾਲੇ ਠੰਡ ਨਹੀਂ ਲੱਗਦੀ ਹੈਗੀ ਇਹ ਚੀਜ਼ਾਂ ਨਾਲ ਆਪਾਂ ਨੂੰ ਜ਼ਿਆਦਾ। ਅਤੇ ਇਹਦੇ ਨਾਲ ਆਪਾਂ ਨੇ ਹੁਣ ਬਣਾਉਣੀ ਹੈ ਜੀ ਮੱਕੀ ਦੀ ਰੋਟੀ। ਭੁਰਜੀ ਦੇ ਨਾਲ ਮੱਕੀ ਦੀ ਰੋਟੀ ਬਣਾਵਾਂਗੇ ਅਤੇ ਹਾਜ਼ਮ ਆ ਜੂਗੀ ਛੇਤੀ, ਕਿਉਂਕਿ ਮੱਕੀ ਦੀ ਰੋਟੀ ਛੇਤੀ ਹਾਜ਼ਮ ਆ ਜਾਂਦੀ ਆ। ਸਰਦੀ ਸਰਦੀ ਨਾ ਮੱਕੀ ਦੀ ਰੋਟੀ ਮੈਨੂੰ ਬਹੁਤ ਵਧੀਆ ਲੱਗਦੀ ਆ, ਮੈਂ ਨਾ ਮੱਕੀ ਦੀ ਰੋਟੀ ਉਹ ਖਾਂਦੀ ਆ। ਲਓ ਜੀ, ਭੁਰਜੀ ਬਣ ਕੇ ਆਪਣੀ ਰੈਡੀ ਹੋ ਗਈ ਆ ਅਤੇ ਇੱਧਰ ਧਰ ਲਈ ਆਪਾਂ ਨੇ ਤਵੀ, ਹੁਣ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਲਓ ਜੀ, ਇੱਧਰ ਆਪਾਂ ਨੇ ਮੱਕੀ ਦਾ ਆਟਾ ਐਨ ਚੰਗੀ ਤਰ੍ਹਾਂ ਮਤਲਬ ਮਲ ਕੇ ਐਨ ਵਧੀਆ ਕਰ ਲਿਆ। ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਰੋਟੀ। ਐਨ ਮੁਲਾਇਮ ਕਰ ਲਿਆ ਆਪਾਂ ਇਹਨੂੰ ਮੱਕੀ ਦੇ ਆਟੇ ਨੂੰ, ਦੇਖੋ ਕਿੰਨਾ ਵਧੀਆ ਹੋ ਗਿਆ। ਲਓ ਜੀ, ਰੋਟੀ ਆਪਣੀ ਬਣ ਰਹੀ ਹੈ ਮੱਕੀ ਦੀ, ਪਾਤੀ ਆਪਾਂ ਨੇ। ਤਵੇ ਨੂੰ ਥੋੜ੍ਹਾ ਜਿਹਾ ਘਿਓ ਲੱਗਿਆ ਸੀ, ਇਸ ਕਰਕੇ ਲਾਇਆ ਸੀ।
ਬਸ ਦੋ ਹੀ ਬਣਾਉਣੀਆਂ ਨੇ, ਇੱਕ ਇੱਕ ਹੋਰ ਹੈ ਅਤੇ ਇੱਕ ਆਹ ਬਣ ਗਈ, ਇੱਕ ਉਹ ਪਿਆ ਅਤੇ ਇੱਕ ਆਹ। ਬਸ ਦੋ ਰੋਟੀਆਂ ਬਣਾਉਣੀਆਂ ਨੇ ਆਪਾਂ ਨੇ ਆਪਣੀਆਂ, ਅਤੇ ਇੱਕ ਮੈਂ ਬਣਾ ਲਈ ਹੈ, ਇੱਕ ਹੋਰ ਬਣਾਉਂਦੇ ਆ। ਇਹ ਦੇਖੋ ਜੀ ਕਿੰਨੀ ਵਧੀਆ। ਲਓ ਜੀ, ਆਪਣੀ ਰੈ ਰੋਟੀ ਰੈਡੀ ਹੋ ਗਈ ਹੈ। ਭੁਰਜੀ, ਦੇਸੀ ਘਿਓ ਇੱਕ ਚਮਚਾ ਆਪਣਾ, ਤੇ ਦੇਸੀ ਘਿਓ ਤੇ ਨਾਲ ਆਮਲੇ ਦਾ ਅਚਾਰ। ਉਹ ਜੀ ਛਕੋ ਜੀ ਸਾਰੇ ਜਣੇ, ਤੁਸੀਂ ਵੀ ਭੈਣ ਭਰਾ। ਦੱਸਿਓ ਜੀ ਕਿਵੇਂ ਲੱਗੀ ਹੈ ਤੁਹਾਨੂੰ ਸਾਰੇ ਜਣੇ, ਸਾਰੇ ਜਣੇ ਦੱਸਿਓ ਜੀ ਕਿਵੇਂ ਲੱਗੀ ਹੈ ਤੁਹਾਨੂੰ ਆਪਣੀ ਭੁਰਜੀ ਦੀ ਰੈਸਪੀ। ਅਤੇ ਸਿਹਤ ਲਈ ਵੀ ਠੀਕ ਹੈ ਜੀ, ਤੁਹਾਨੂੰ ਦੱਸਿਆ ਇਹ। ਅਤੇ ਸਾਰੇ ਜਣੇ ਰਿਵਿਊ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ, ਪਲੀਜ਼ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਭੈਣ ਭਰਾ ਪਿਆਰ ਦਿੰਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ thank you ਜੀ ਤੁਹਾਡਾ ਬਹੁਤ ਬਹੁਤ।